ਜਿਹੜੀ ਗੁੰਡਾਗਰਦੀ ਆਤਮਾਨ ਦੇ ਦੌਰ ਵੇਲੇ ਹੋਈ ਹੈ ਉਹਨਾਂ ਨੇ ਰੋਟੀਆਂ ਲੈ ਕੇ ਸਮਝੌਤੇ ਕੀਤੇ ਸੀ ਤੇ ਉਹੀ ਸੇਮ ਗੁੰਡਾਗਰਦੀ ਉਹੀ ਸੇਮ ਸਮਝੌਤੇ ਰੋਟੀਆਂ ਲੈ ਕੇ ਕਿਸਾਨ ਜਥੇਬੰਦੀਆਂ ਵਾਲੇ ਵੀ ਕਰਦੇ ਆ ਜੇ ਮੈਂ ਦੂਜੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹਾਂ ਕਿ ਇਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਾਫੀਆ ਕਿਸਾਨ ਜਥੇਬੰਦੀਆਂ ਨੇ ਜਿਹੜੇ ਕਿਸੇ ਅਮੀਰ ਨੂੰ ਦੇਖਦੇ ਨੇ ਜਿਹਦਾ ਕੋਈ ਬਿਜ਼ਨਸ ਚੱਲਦਾ ਹੁੰਦਾ ਹੈ ਜਿਹੜੇ ਬਿਜ਼ਨਸ ਵਿੱਚੋਂ ਹਜ਼ਾਰਾਂ ਮਜ਼ਦੂਰ ਰੋਟੀ ਖਾਂਦੇ ਆ ਮਜ਼ਦੂਰੀ ਕਰਦੇ ਆ ਤੇ ਉਸ ਬਿਜ਼ਨਸਮੈਨ ਨੂੰ ਇਹ ਧਰਨੇ ਲਾ ਕੇ ਤੰਗ ਕਰਦੇ ਆ ਕਈਆਂ ਤੋਂ ਇਹਨਾਂ ਨੇ ਕਰੋੜ ਕਰੋੜ ਰੁਪਈਆ ਲਿਆ ਆਪ ਪੇਸ਼ੇ ਜੇ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਦੀ ਮੈਂ ਗੱਲ ਕਰ ਰਿਹਾ ਲੁਧਿਆਣਾ ਜਿਹੜੀ ਫੈਕਟਰੀ ਦੇ ਵਿੱਚ ਬਾਅਦ-ਬਾਅਦ ਹੋਇਆ ਸੀ ਉਹਦੇ ਮਾਲਕ ਤੋਂ 1 ਕਰੋੜ ਰੁਪਇਆ ਲੈ ਕੇ ਇਹਨਾਂ ਨੇ ਸਮਝੌਤਾ ਕੀਤਾ ਸੀ ਟੂਲ ਪਲੇਜੈਂ ਦੀ ਗੱਲ ਕਰ ਲੋ ਜਾਂ ਹੋਰ ਕਿਸੇ ਹਸਪੀਟਲ ਦੀ ਗੱਲ ਕਰ ਲੋ ਕਿਸੇ ਆੜਤੀਏ ਦੀ ਗੱਲ ਕਰ ਲੋ ਜਾਣ ਕੇ ਜਿੱਥੇ ਵੀ ਇਹਨਾਂ ਨੇ ਧਰਨੇ ਲਾਏ ਨੇ ਇਹਨਾਂ ਨੇ 20-30 ਲੱਖ ਰੁਪਇਆ ਸੌਖਾ ਹੀ ਲੈ ਕੇ ਸਮਝੌਤਾ ਕੀਤਾ ਹੈ ਆ ਟ్రਾਈਲੈਂਡ ਵਾਲੇ ਜਿਹੜੇ ਆ ਢੋਲੇ ਵਾਲੇ ਜਾਂ ਸਿੰਘੇੜਿਆਂ ਵਾਲੇ ਇਹਨਾਂ ਦੇ ਗੇਟਾ ਮੂਰੇ ਇਹ ਧਰਨੇ ਸ਼ਰਿਆ ਆ ਬਣਾਉਂਦੇ ਰਹੇ ਹੁਣ ਵੀ ਲਾਉਂਦੇ ਆ ਤੇ ਇਹ ਜਿਹੜਾ ਮਾਫੀਆ ਹੈਗਾ ਇਹਦਾ ਨੁਕਸਾਨ ਜ्यादा ਮਜ਼ਦੂਰ ਨੂੰ ਹੋਇਆ ਉਹਦਾ ਕਾਰਨ ਕੀ ਹੈ ਜਿਹੜੇ ਪੰਜਾਬ ਦੇ ਵਿੱਚ ਵੱਡੇ ਕਾਰੋਬਾਰੀ ਸੀ ਉਹ ਇਹਨਾਂ ਕਿਸਾਨ ਜਥੇਬੰਦੀਆਂ ਤੋਂ ਡਰਦੇ ਹੋਏ ਆਪਣਾ ਬਿਜ਼ਨਸ ਆਪਣਾ ਕਾਰੋਬਾਰ ਪੰਜਾਬ ਨੂੰ ਛੱਡ ਕੇ ਹੋਰ ਸੂਬਿਆਂ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਲੈ ਕੇ ਚੱਲ ਗਿਆ ਉਹਦੇ ਨਾਲ ਮਜ਼ਦੂਰ ਨੂੰ ਘਾਟਾ ਪਿਆ ਜਿਹੜੀ ਪ੍ਰਾਈਵੇਟ ਇੰਡਸਟਰੀ ਹੈਗੀ ਆ ਜਾਨੀ ਕਿ ਪ੍ਰਾਈਵੇਟ ਕਾਰੋਬਾਰ ਹੈਗਾ ਉਹਨਾਂ ਲੋਕਾਂ ਦਾ ਜਿਹਦੇ ਵਿੱਚ ਹਜ਼ਾਰਾਂ ਮਜ਼ਦੂਰ ਕੰਮ ਕਰਕੇ ਰੋਟੀ ਖਾਂਦੇ ਆ ਤੇ ਜਾਨੀ ਕਿ ਜਿੰਨਾ ਵੀ ਕਾਰੋਬਾਰ ਪੰਜਾਬ ਤੋਂ ਬਾਹਰ ਗਿਆ ਹੈ ਉਹ ਬਹੁਤਾਤ ਵਿੱਚ ਕਿਸਾਨ ਜਥੇਬੰਦੀਆਂ ਤੋਂ ਦਰਦਾ ਕਾਰਨ ਗਿਆ ਇਹ ਧਰਨੇ ਲਾ ਕੇ ਪੈਸੇ ਮੰਗਦੇ ਆ ਫਰੋਦੀਆਂ ਮੰਗਦੇ ਆ ਸੰਝੌਤੇ ਕਰਦੇ ਆ ਤੇ ਫਿਰ ਅਗਲੇ ਕਹਿੰਦੇ ਵੀ ਅਸੀਂ ਰੋਜ਼ ਕਰੋੜਾ ਰੁਪਇਆ ਕਿੱਥੋਂ ਦੇ ਦਈਏ ਅਗਲੇ ਆਪਣਾ ਕਾਰੋਬਾਰ ਪੰਜਾਬ ਨੂੰ ਛੱਡ ਕੇ ਚਲੇ ਗਏ ਬਾਹਰ ਜਾ ਕੇ ਸ਼ੁਰੂ ਕਰ ਲਿਆ ਕੋਈ ਹਰਾਨੀ ਚੱਲ ਗਿਆ ਕੋਈ ਰਾਜਸਥਾਨ ਚੱਲ ਗਿਆ ਕੋਈ ਯੂਪੀ ਚੱਲ ਗਿਆ ਕੋਈ ਵਿਰਾਜ ਚੱਲ ਗਿਆ ਜਿਹੜੇ ਵਾਲਿਸ਼ ਚਟਾਂ ਵਿੱਚ ਲੈ ਗਏ ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਮਜ਼ਦੂਰ ਨੂੰ ਹੁੰਦਾ ਜਦੋਂ ਇਹਨਾਂ ਨੇ ਦਿੱਲੀ ਧਰਨਾ ਲਾਇਆ ਸੀ ਬਿੱਲ ਵਾਪਸ ਕਰਾਉਣ ਵਾਸਤੇ ਸੈਂਟਰ ਸਰਕਾਰ ਤੋਂ ਉਦੋਂ ਮਜ਼ਦੂਰ ਵੀ ਇਹਨਾਂ ਦੇ ਧਰਨੇ ਦੇ ਵਿੱਚ ਮੁੱਢ ਨਾਲ ਮੁੱਢਾ ਲਾ ਕੇ ਖੜਾ ਸੀ ਉਦੋਂ ਕਹਿੰਦੇ ਵੀਰੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਪਰ ਇਹਨਾਂ ਨੇ ਮਜ਼ਦੂਰ ਦੀ ਦਿਹਾੜੀ ਦੀ ਮਜ਼ਦੂਰ ਦੇ ਕਿਸੇ ਕਾਰੋਬਾਰ ਦੀ ਕਿਤੇ ਵੀ ਕੋਈ ਗੱਲ ਨਹੀਂ ਕੀਤੀ ਹਾਲਾਂਕਿ ਮਜ਼ਦੂਰਾਂ ਦੇ ਖਿਲਾਫ ਪੰਜਾਬ ਦੇ ਗੁਰਦੁਆਰੇ ਦੇ ਵਿੱਚ ਮਤੇ ਪਾਏਗੇ ਕਿ ਝੋਨੇ ਦੀ ਲਵਾਈ ਐਨੀ ਦੇਵਾਂਗੇ ਐਨੀ ਦਿਹਾੜੀ ਦੇਵਾਂਗੇ ਘਟਾਉਣ ਦੀ ਗੱਲ ਕੀਤੀ ਵਧਾਉਣ ਦੀ ਗੱਲ ਨਹੀਂ ਕੀਤੀ ਤੇ ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ ਨਾ ਜੇ ਤੁਸੀਂ ਅਤਵਾਦ ਦਾ ਦੌਰ ਵੇਖਿਆ ਉਹਦੇ ਵਿੱਚ ਲੁੱਟਾਂ ਖਵਾ ਹੁੰਦੀਆਂ ਸੀ ਫਰੋਤੀਆਂ ਲੈ ਕੇ ਕਰੋੜਾਂ ਰੁਪਇਆ ਜਾਂ ਲੱਖਾਂ ਰੁਪਇਆ ਲੈ ਕੇ ਸਮਝੌਤੇ ਕੀਤੇ ਜਾਂਦੇ ਸੀ ਤਾਂ ਇਸ ਵਕਤ ਤਾਂ ਅਤਵਾਦ ਦੇ ਦੌਰ ਨਾਲੋਂ ਵੀ ਜੇ ਤੁਸੀਂ ਗੁੰਡਾਗਰਦੀ ਦੀ ਗੱਲ ਕਰ ਸਕਦੇ ਹੋ ਤਾਂ ਉਹ ਕਿਸਾਨ ਜਥੇਬੰਦੀਆਂ ਨੇ ਇਹ ਸਚਾਈ ਇਹ ਬਹੁਤ ਵੱਡੀ ਕੋੜਾ ਸੱਚ ਹੈ ਤੇ ਮੈਂ ਇੱਕ ਹੋਰ ਬੇਨਤੀ ਨਾਲ ਕਰ ਦਿੰਨਾ ਜਿੰਨੇ ਵੀ ਮਜ਼ਦੂਰ ਨੇ ਉਹਨਾਂ ਨੂੰ ਤਾਂ ਕੇਵਲ ਰੋਜ਼ ਰੋਜ਼ ਦਿਹਾੜੀ ਦੀ ਲੋੜ ਹੈ ਜੇ 400 ਰੁਪਏ ਦਿਹਾੜੀ ਹੈ ਤਾਂ ਮਹੀਨੇ ਦੇ ਵਿੱਚ 12000 ਬਣਦਾ ਉਹ ਵੀ ਜੇ ਕਿਤੇ ਪੂਰੀਆਂ ਦਿਹਾੜੀਆਂ ਪੂਰਾ ਮਹੀਨਾ ਉਹ ਕੰਮ ਕਰਦੇ ਆ। ਹੁਣ ਜੇ ਤੁਸੀਂ ਖੇਤੀ ਦੀ ਗੱਲ ਕਰੋਗੇ। ਖੇਤੀ ਤਾਂ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਝੋਨਾ ਲੱਗ ਜਾਂਦਾ ਹੈ। ਤੇ 15 ਤੋਂ 20 ਦਿਨਾਂ ਦੇ ਵਿੱਚ ਕਣਕ ਵੱਢ ਕੇ ਬਾਣ ਪਧਰੇ ਕੀਤੇ ਜਾਂਦੇ ਆ। ਉਹ ਤਾਂ ਕੰਮ ਖਤਮ ਹੀ ਆ तकरीबन। ਮਸ਼ੀਨਰੀ ਨੇ ਕੰਮ ਖਤਮ ਕਰ ਦਿੱਤਾ। ਤੇ ਜੇ ਮਜ਼ਦੂਰ ਲਈ ਕੰਮ ਹੈਗਾ ਤਾਂ ਉਹ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦੇ ਵਿੱਚ ਕੰਮ ਹੈ ਜਿੱਥੇ ਮਜ਼ਦੂਰ 24 ਘੰਟੇ ਕੰਮ ਕਰ ਸਕਦਾ ਹੈ ਜਣ ਕੇ 12 ਮਹੀਨੇ 30 ਦਿਨ ਕੰਮ ਕਰ ਸਕਦਾ ਹੈ ਉਹ ਫੈਕਟਰੀਆਂ ਨੇ ਤੇ ਫੈਕਟਰੀਆਂ ਦੇ ਮਾਲਕਾਂ ਨੇ ਇਹਨਾਂ ਤੋਂ ਤੰਗ ਆ ਕੇ ਕਿਸਾਨ ਜਥੇਬੰਦੀਆਂ ਤੋਂ ਉਹਨਾਂ ਨੇ ਆਪਣਾ ਕਾਰੋਬਾਰ ਜਿਹੜਾ ਪੰਜਾਬ ਦੇ ਵਿੱਚ ਸੀ ਉਹ ਖਤਮ ਕਰ ਦਿੱਤਾ ਜਣ ਕੇ ਇੱਥੋਂ ਉਹ ਆਪਣਾ ਕਾਰੋਬਾਰ ਖਤਮ ਕਰਕੇ ਬਾਹਲੀ ਸਟੇਟਾਂ ਵਿੱਚ ਲੈ ਗਏ ਜਣ ਕੇ ਸਭ ਤੋਂ ਵੱਧ ਜੇ ਮੁਸੀਬਤ ਹੈ ਜੇ ਕੰਮ ਤੋਂ ਵਿੱਲ ਹੈ ਜੇ ਭੁੱਖਾ ਮਰਦਾ ਹੈ ਉਹ ਮਜ਼ਦੂਰ ਹੈ ਤੇ ਉਹਦਾ ਕਾਰਨ ਹੈਗਾ ਕਿਸਾਨ ਜੱਥੇਬੰਦੀਆਂ ਮੈਂ ਸਭ ਤੋਂ ਵੱਡਾ ਮਾਫੀਆ ਕਹਿਣਾ ਔਰ ਅਤਵਾਦ ਦੇ ਦੌਰ ਨਾਲੋਂ ਵੀ ਇਹ ਜ਼ਿਆਦਾ ਗੁੰਡਾਗਰਦੀ ਕਿਸਾਨ ਜੱਥੇਬੰਦੀਆਂ ਵੱਲ ਕਰਦੇ ਆ